ਅਨੋਖਾ ਚਮਤਕਾਰ ਮਾਤਾ ਦੀ ਪਿੰਡੀ ਹੇਠੋਂ ਨਿਕਲਦੀ ਸ਼ੱਕਰ ਤੇ ਜਲ ਇੱਥੇ ਆ ਕੋੜ੍ਹੀ ਤੇ ਗਰਕੇ ਸਰੀਰ ਵਾਲੇ ਵੀ ਹੋ ਜਾਂਦੇ ਠੀਕ। ਕੱਟਿਆ ਹੋਵੇ ਸੱਪ ਨੇ ਤਾਂ ਉਹ ਵੀ ਠੀਕ ਹੋ ਜਾਂਦਾ ਸਰੀਰ ਤੇ ਮਲਣ ਦੇ ਨਾਲ। ਤੇ ਹੋਰ ਸ਼ਰਧਾਲੂ ਆ ਗਏ।
ਮੈਂ ਤੇ ਬੋਲਦੀ, ਮੇਰੀ ਤਾਂ ਸਾਂਸ ਹੀ ਇਸ ਮਾਂ 'ਚ ਹੈ।
ਠੀਕ ਹੈ।
ਮੇਰਾ ਪਿਆਰ ਹੀ ਇਸ 'ਚ ਹੈ। ਅਗਰ ਇੱਕ ਦਿਨ ਵੀ ਮੈਂ ਧੂਪ ਨਾ ਲਾਂ ਤਾਂ ਮੈਂ ਜੀ ਨਹੀਂ ਸਕਦੀ।
ਠੀਕ ਹੈ ਜੀ। ਤੇ
ਬੜੀ ਪਿਆਰੀ ਨਾਗਣੀ ਮਾਂ ਥੀ ਪਰ।
ਕਹਿੰਦੇ ਕੋੜ੍ਹੀ ਵੀ ਠੀਕ ਹੋ ਜਾਂਦੇ ਜੀ ਇੱਥੇ?
ਬਿਲਕੁਲ ਜੀ, ਹਰ ਕੁਛ।
ਕੋੜ੍ਹੀ ਠੀਕ ਹੋਏ ਸੀ, ਉਹਨਾਂ ਨੇ ਮੰਦਿਰ ਬਣਾਇਆ ਮਤਲਬ ਹੈ ਨਾ ਜੀ।
माता के चरणों से ही पानी निकल रहा है सामने।
ਪਾਣੀ ਜਿਹੜਾ ਹੈ ਮਾਤਾ ਦੇ ਚੱਲਦਾ ਥੱਲੇ।
ਬੰਦੇ ਨੂੰ ਬੁਖਾਰ ਚੜ ਜਾਂਦਾ ਦੇਖ ਕੇ। ਇੰਨਾ ਤੇਜ਼ ਹੈ ਔਰ ਇਤਨਾ ਚੌੜਾਈ ਚ ਹੈ ਜਿੰਨੀ ਸ਼ੈੱਡ ਹੈ।
या कोई भी जहरीली चीज़ खा लेते हैं तो यहाँ की शक्कर मिट्टी जो है पानी में घोल के पिलाते हैं, वह ठीक हो जाती है।
ਜਿਹੜੀ ਸ਼ੱਕਰ ਆ ਮਾਤਾ ਦੀ, ਉਹ ਲੈ ਜਾਵੇ ਤਾਂ ਘਰ ਵੀ ਬੰਦਾ ਠੀਕ ਹੋ ਜਾਂਦਾ ਜਾ ਕੇ।
हाँ सर।
ਜਿਹੜੀ ਮਾਤਾ ਦੀ ਸ਼ੱਕਰ ਆ ਤੇ ਉਹਨੂੰ ਨਾਲ ਲੈ ਕੇ ਜਾ ਸਕਦਾ ਜੇ ਕੋਈ ਆਪਣੇ ਨਾ ਜੀ ਇੱਥੇ ਆਉਂਦਾ ਹੈ।
हाँ जी, हाँ जी। हाँ जी।
ਇਸ ਜਗ੍ਹਾ ਮਾਤਾ ਦੀ ਸ਼ੱਕਰ ਆ। ਥੱਲੇ ਲਿੰਕ ਦਿੱਤਾ ਹੋਇਆ, ਕਲਿੱਕ ਕਰੋਗੇ YouTube ਉੱਤੇ ਫੁੱਲ ਵੀਡੀਓ ਨਿਕਲ ਜੇਗੀ। ਉੱਥੇ ਕੰਪਲੀਟ ਪ੍ਰੋਪਰ ਐਡਰੈਸ ਵੀ ਮਿਲ ਜਾਏਗਾ। P B seven RIDER ਸਾਡੇ ਚੈਨਲ ਦਾ ਨਾਮ ਆ। ਧੰਨਵਾਦ।